ਕੋਈ ਨਾ, ਕੱਟ ਲੈਣ ਦਾ, ਚੱਕ ਕੇ ਚੱਕ ਕੇ।
ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ Automobile machnichal Gyan। ਤੇ ਸਾਡੇ ਚੈਨਲ ਤੇ ਤੁਹਾਨੂੰ jcb ਦੀਆਂ ਤੇ crane ਦੀਆਂ ਤੇ ਟਰੈਕਟਰ ਦੀਆਂ ਰਿਪੇਅਰ ਦੀਆਂ ਹਰ ਤਰ੍ਹਾਂ ਦੀਆਂ ਵੀਡੀਓ ਆਉਂਦੀਆਂ ਨੇ। ਤਾਂ ਤੁਸੀਂ ਵਾਚ ਕਰਦੇ ਹੋ ਤੇ ਤਕਰੀਬਨ ਸਾਰੀਆਂ ਫੁੱਲ ਵੀਡੀਓ ਤਕਰੀਬਨ ਹੈਡਰੇ ਦੀਆਂ ਤੇ jcb ਦੀਆਂ ਪੈ ਚੁੱਕੀਆਂ ਨੇ ਰਿਪੇਅਰ ਦੀਆਂ।
ਜਾਣ ਦੋ, ਕੋਈ ਨਾ ਜੀ, ਮਾੜਾ ਮੋਟਾ ਲੰਕ ਵੀ ਜਾਊਗਾ ਐਨ ਤੋੜ ਕੇ।
ਤੇ ਇਹਦੇ 'ਚ ਜੋ ਤੁਸੀਂ ਥੰਬਨੇਲ 'ਚ ਦੇਖਿਆ ਕਿ ਇਹਦਾ ਜੋ ਬੂਮ ਬੈਂਡ ਹੋ ਗਿਆ ਸੀਗਾ ਤੇ ਉਹਦੇ ਅਸੀਂ ਚਾਦਰ ਚੇਂਜ ਕਰਨੀ ਆ, ਇਹਦੀ ਵਜ੍ਹਾ ਦੇਖਣੀ ਆਪਾਂ ਬੈਂਡ ਕਿਉਂ ਹੋਇਆ ਸੀ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੇ ਤੁਸੀਂ ਸਾਡੇ ਚੈਨਲ ਤੇ ਨਵੇਂ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਤੁਸੀਂ ਦੇਖ ਸਕਦੇ ਹੋ ਕਿ ਚਾਦਰ ਕਿਵੇਂ ਬੈਂਡ ਹੋਈ ਆ ਬੂਮ ਦੀ, ਤੇ ਇਹ ਅਸੀਂ ਕੀ ਵਜ੍ਹਾ ਹੋਈ ਆ ਇਹਦੀ ਬੈਂਡ ਹੋਣ ਦੀ, ਤੇ ਇਹ ਅਸੀਂ ਕਟਿੰਗ ਕਰਕੇ ਇਹਨੂੰ ਪੀਸ ਇਹ ਦੁਬਾਰੇ ਲਾਉਣਾ ਗਾ ਜਿੰਨਾ ਬੈਂਡ ਹੋਇਆ ਬੂਮ ਦਾ। ਤੇ ਇਹ ਤਕਰੀਬਨ ਤਿੰਨ ਸੌ ਦੇ ਕਰੀਬ, ਚਾਰ ਸੌ ਦੇ ਕਰੀਬ ਇਹ ਝੁਕਿਆ ਵੀ ਹੋਇਆ ਵਿਚਾਲੋਂ, ਤੇ ਅੱਗੋਂ ਝੁਕ ਗਿਆ, ਵਿਚਾਲੋਂ ਬੈਂਡ ਹੋ ਗਿਆ। ਤੇ ਹੁਣ ਜੋ ਇਹਦੀ ਪੁਰਾਣੀ ਪਲੇਟ ਆ ਉਹ ਅਸੀਂ ਪੱਟ ਰਹੇ ਆਂਗੇ, ਬੈਂਡ ਹੋਈ ਆ ਜੋ। ਇਹ ਬੈਂਡ ਹੋਣ ਦੀ ਵਜ੍ਹਾ ਕੀ ਹੁੰਦੀ ਆ ਤੁਹਾਨੂੰ ਦੱਸਾਂਗੇ ਅਸੀਂ। ਤੇ ਇਹ ਹਰ ਇੱਕ 'ਚ ਪ੍ਰੋਬਲਮ ਆਉਂਦੀ ਆ ਹੈਡਰੇ 'ਚ। ਤੇ ਤਕਰੀਬਨ ਇਹਦਾ ਨੌ ਕੁ ਫੁੱਟ ਦਾ ਪੀਸ ਹੈ ਇਹਦਾ ਜੋ ਅਸੀਂ ਚੇਂਜ ਕਰਨਾ ਗਾ। ਤੇ ਇਸ ਦੀ crane ਆ ਬਾਰਾਂ ਟਨ ਦੀ, ਬਾਰਾਂ ਛੱਤੀ। ਤੇ ਉਹਦਾ ਜੋ ਸੈਕਿੰਡ ਬੂਮ ਹੁੰਦਾ ਉਹਦੇ ਅਸੀਂ ਬੂਮ ਦੀ ਚਾਦਰ ਆ ਜੋ ਚੇਂਜ ਕਰਨੀ ਆ ਬੈਂਡ ਹੋਣ ਦੀ। ਤੇ ਇਹਦੇ ਜੋ ਅਸੀਂ ਪੀਸ ਲਾਵਾਂਗੇ, ਪੀਸ ਲਾਉਣ ਤੋਂ ਬਾਅਦ ਇਹਦੀ ਜੋ ਪੁਰਾਣੀ ਵੈਲਡਿੰਗ ਆ ਉਹ ਸਾਫ਼ ਕਰਕੇ ਅਸੀਂ ਨਵਾਂ ਪੀਸ ਲਾਉਣਾ। ਤੇ ਜੋ ਇਹਦਾ ਬੈਂਡ ਹੋਇਆ ਵਿਚਾਲੋਂ, ਦੋ ਦੋ ਤਰੀਕੇ ਨਾਲ ਇਹ ਬੈਂਡ ਹੋਈ ਹੈ ਚਾਦਰ। ਇੱਕ ਤਾਂ ਵਿਚਾਲੋਂ ਬੈਠ ਗਈ ਆ ਤੇ ਇੱਕ ਵਿਚਾਲੋਂ ਬੈਂਡ ਬੂਮ ਹੋ ਗਿਆ। ਤੇ ਆ ਹੁਣ ਨਵਾਂ ਪੀਸ ਰੱਖਿਆ ਬਿਲਕੁਲ ਸਿੱਧਾ ਹੈਗਾ। ਤੇ ਜੋ ਤਿੰਨ ਸੂਤ ਦਾ ਬੈਂਡ ਪਿਆ ਹੋਇਆ ਵਿੱਚੋਂ ਵਿਚਾਲੋਂ, ਤੇ ਉਹ ਅਸੀਂ ਇਹਦੇ 'ਚ ਕਵਰ ਕਰ ਦੇਣਾ। ਇਹ ਥੱਲੋਂ ਫੇਸ ਇਹਦਾ ਪੂਰਾ ਸਿੱਧਾ ਕਰ ਦਾਂਗੇ। ਤੇ ਇਹ ਜੋ ਵਿਚਾਲੋਂ ਅੰਦਰ ਹੋਈ ਹੈ ਚਾਦਰ, ਬੈਂਡ ਹੋਈ ਹੈ ਵਿਚਾਲੋਂ ਅੰਦਰਲੀ ਸਾਈਡ ਤੋਂ, ਤੁਸੀਂ ਪਹਿਲਾਂ ਦੇਖਿਆ ਵੀਡੀਓ ਦੇ ਵਿੱਚ। ਮੇਨ ਪ੍ਰੋਬਲਮ ਉਹ ਸੀਗੀ ਤੇ ਉਹ ਪ੍ਰੋਬਲਮ ਆਪਾਂ ਨੂੰ ਦੇਖਣੀ ਆ ਵੀ ਅਸੀਂ ਕਿਵੇਂ ਸੋਲਵ ਕਰੀ ਆ ਤੇ ਉਹਦਾ ਵਜ੍ਹਾ ਕਾਰਨ ਕੀ ਸੀਗਾ।
ਅਤੇ ਉਹ ਇਸ ਵਜ੍ਹਾ ਨਾਲ ਹੋਈ ਆ ਕਿ ਜੋ ਆਪਣੀ ਸਲੈਡ ਪੇਡ ਪੈਡ ਹੁੰਦੀ ਆ, ਸਲੈਡ ਪੈਡ ਤੁਹਾਨੂੰ ਦਿਖਾਵਾਂਗੇ ਅਸੀਂ।
ਤੇ ਇਹ ਵੈਲਡਿੰਗ ਹੋ ਜੂਗੀ ਪਲੇਟ, ਉਸ ਤੋਂ ਬਾਅਦ ਤੁਹਾਨੂੰ ਦੱਸਦੇ ਹਾਂ ਵੀ ਕੀ ਪ੍ਰੋਬਲਮ ਆਉਂਦੀ ਆਪਾਂ ਨੂੰ।
ਹਾਂ।
ਇਹ ਯਾਨੀ ਕਿ ਹਰ ਇੱਕ ਹੈਡਰ ਦੇ ਵਿੱਚ ਪ੍ਰੋਬਲਮ ਆਉਂਦੀ ਹੈਗੀ, ਤੇ ਉਦੋਂ ਆਉਂਦੀ ਆ ਜਦੋਂ ਅਸੀਂ ਦੁਬਾਰਾ ਬੂਮ ਦਾ ਕੰਮ ਕਰਾਉਣਾ ਜਾਂ ਸਲੈਡ ਪਲੇਟ ਚੇਂਜ ਕਰਾਉਣਾ ਆ, ਤੇ ਉਦੋਂ ਬਾਅਦ ਇਹ ਪ੍ਰੋਬਲਮ ਆਉਂਦੀ ਆ ਜੋ ਬੂਮ ਆ ਉਹ ਸਾਰਾ ਬੈਂਡ ਹੋ ਜਾਂਦਾ। ਜਾਂ ਤਾਂ ਆਪਾਂ ਨੂੰ ਸੈਕਿੰਡ ਹੈਂਡ ਬੂਮ ਲੈਣੇ ਪੈਂਦੇ ਨੇ ਜਾਂ ਬੂਮ ਤਿਆਰ ਕਰਾਉਣਾ ਪੈਂਦਾ, ਇਹੋ ਜਿਹੀਆਂ ਪ੍ਰੋਬਲਮ ਆ ਜਾਂਦੀਆਂ ਨੇ। ਹੁਣ ਤੁਸੀਂ ਦੇਖ ਸਕਦੇ ਹੋ ਇਹਦੇ ਪਲੇਟ ਲੱਗ ਚੁੱਕੀ ਲੱਗ ਚੁੱਕੀ ਆ ਤੇ ਪੈਡ ਨੇ ਜੋ ਨਵੀਆਂ ਲੱਗੀਆਂ ਨੇ। ਆਪਣੀ ਸ਼ਾਰਟ ਵੀਡੀਓ ਆ, ਬਸ ਇਹਦੇ ਬੂਮ ਵਿੱਚ ਪਾ ਦੇਣਾ ਫਿਟਿੰਗ ਕਰਕੇ, ਉਸ ਤੋਂ ਬਾਅਦ ਤੁਹਾਨੂੰ ਦੱਸਦੇ ਹਾਂ ਕਿ ਮੇਨ ਵਜ੍ਹਾ ਇਹਦੀ ਹੈ ਕੀ ਸੀਗੀ ਤੇ ਕੀ ਪ੍ਰੋਬਲਮ ਕਰਕੇ ਸਾਨੂੰ ਇੰਨਾ ਚੇਂਜ ਕਰਨਾ ਪਿਆ, ਤੇ ਜਿਨ੍ਹਾਂ ਦੀ ਹੈਡਰ ਆ ਉਹਨਾਂ ਨੂੰ ਵੀ ਨੁਕਸਾਨ ਝੱਲਣਾ ਪਿਆ, ਤੇ ਕਿਉਂ ਪਲੇਟ ਚੇਂਜ ਕਰਨੀ ਪਈ ਆ ਤੇ ਲੇਬਰ ਖਰਚਾ ਹੋ ਗਿਆ। ਤੇ ਇਹ ਹੁਣ ਬੂਮ ਫਿਟਿੰਗ ਹੋ ਜਾਣਾ। ਸ਼ਾਰਟ ਵੀਡੀਓ ਤੁਹਾਨੂੰ ਖੋਲ੍ਹ ਕੇ ਦਿਖਾਈ ਆ ਵੀ ਕੀ ਕੀ ਪ੍ਰੋਬਲਮ ਆ ਗਈ ਸੀ, ਕਿੱਦਾਂ ਬੈਂਡ ਹੋਇਆ ਸੀ। ਤੇ ਉਸ ਤੋਂ ਬਾਅਦ ਤੁਹਾਨੂੰ ਕੁਝ ਪਿਕਚਰ ਦਿਖਾਵਾਂਗੇ ਤੇ ਉਹਦੇ ਵਿੱਚ ਸ਼ੋਅ ਕਰਾਂਗੇ ਵੀ ਕੀ ਵਜ੍ਹਾ ਸੀਗੀ ਅਤੇ ਬਸ ਆਹ ਬੂਮ ਫਿਟਿੰਗ ਹੋ ਜਾਣੇ ਆਪਣੇ, ਇੱਕ ਬੂਮ ਪੈ ਗਿਆ, ਸੈਕਿੰਡ ਬੂਮ।
ਉਧਰ ਕਾਲੇ ਨਾਲ ਲੱਗੂ ਮਸ਼ੀਨ।
ਲਓ ਜੀ, ਬੂਮ ਵਿੱਚ ਪਾਉਣ ਤੋਂ ਬਾਅਦ ਅਸੀਂ ਇਹਦੀਆਂ ਜੈਕਾਂ ਦੀਆਂ ਜੋ ਪਿੰਨਾਂ ਨੇ ਉਹ ਪਾ ਤੀਆਂ ਨੇ ਅਤੇ ਸਲੈਟ ਪੇਡ ਇਹਦੇ ਹਜੇ ਰੱਖਣੇ ਨੇ। ਅਤੇ ਇਹਦਾ ਜੋ ਰੱਸਾ ਹੈਗਾ ਕੁੱਪੀ ਵਾਲਾ, ਉਹ ਅਸੀਂ ਰੱਸਾ ਕੱਢ ਰਹੇ ਹੈਗੇ ਅਤੇ ਥੱਲੇ ਪਾਵਾਂਗੇ। ਅਤੇ ਕੁੱਪੀ 'ਚ ਰੱਸਾ ਪਾਉਣ ਦੀ ਵੀਡੀਓ ਵੀ ਅਗਰ ਤੁਹਾਨੂੰ ਚਾਹੀਦੀ ਆ ਵੀ ਕਿਵੇਂ ਕਿਸ ਤਰ੍ਹਾਂ ਘੁਮਾਈ ਦਾ, ਕਿਸ ਤਰ੍ਹਾਂ ਇਹਨੂੰ ਪੁਲੀ ਰਾਹੀਂ ਘੁਮਾਈ ਦਾ, ਅਤੇ ਇਹਦੀ ਵੀਡੀਓ ਵੀ ਅਸੀਂ ਤੁਹਾਡੇ ਲਈ ਲੈ ਕੇ ਆਵਾਂਗੇ, ਤੁਸੀਂ ਕਮੈਂਟ ਕਰ ਸਕਦੇ ਹੋ। ਅਤੇ ਜਿੰਨੀਆਂ ਮਰਜ਼ੀ ਪੁਲੀਆਂ ਹੋਣ, ਉਹਨਾਂ ਦੇ ਵਿੱਚ ਦੀ ਕਿਵੇਂ ਲੰਘਾ ਕੇ ਕਿੱਦਾਂ ਵਰਕ ਕਰਾਉਣਾ। ਅਤੇ ਬੂਮ ਦਾ ਜੋ ਰੱਸੇ 'ਤੇ ਵਰਕ ਕਰਦਾ ਬੂਮ, ਜੀਬੀ ਬੂਮ ਕਹਿ ਦਿੰਦੇ ਆਪਾਂ, ਸਪੋਰਟ ਦੇ ਹੁੰਦਾ ਜ਼ਿਆਦਾਤਰ, ਅਤੇ ਇੱਕ ਜੈਕ 'ਤੇ ਹੁੰਦਾ, ਇੱਕ ਰੱਸੇ 'ਤੇ ਹੁੰਦਾ। ਉਹਦੀ ਵੀਡੀਓ ਵੀ ਆਪਣੇ YouTube channel 'ਤੇ ਪਈਆਂ ਹੋਈਆਂ ਨੇ ਵੀ ਕਿੱਦਾਂ ਉਹਦਾ ਰੱਸਾ ਅਗਰ ਟੁੱਟ ਜਾਂਦਾ ਤਾਂ ਬੂਮ ਆਪਣਾ ਇਨ ਆਊਟ ਹੋਣੋਂ ਅੜ ਜਾਂਦਾ। ਉਹਦੀ ਵੀਡੀਓ ਵੀ ਆਪਣੇ ਚੈਨਲ 'ਤੇ ਪਈ ਹੋਈ ਆ, ਉਹ ਵੀ ਤੁਹਾਨੂੰ ਤੁਸੀਂ ਦੇਖ ਸਕਦੇ ਹੋ ਜਾ ਕੇ। ਅਤੇ ਕੁੱਪੀ ਨੂੰ ਰੱਸਾ ਪੈ ਗਿਆ ਅਤੇ ਹੁਣ ਦੇਖੋ ਬੂਮ ਅਸੀਂ ਚਲਾ ਕੇ ਦੇਖਦੇ ਹਾਂ, ਜੋ ਇਹਦਾ ਪਲੇਟ ਆ ਲੱਗੀ ਹੋਈ ਬਿਲਕੁਲ ਬੈਂਡ ਹੈ ਜੋ ਖਤਮ ਹੋ ਗਿਆ। ਅਤੇ ਹੁਣ ਤੁਹਾਨੂੰ ਪਿਕਚਰ ਦਿਖਾਵਾਂਗੇ ਇੱਕ ਦੋ ਅਤੇ ਉਹਨਾਂ 'ਚ ਦੱਸਾਂਗੇ ਕਿ ਕਿਸ ਤਰ੍ਹਾਂ ਉਹ ਪ੍ਰੋਬਲਮ ਆਈ ਸੀ। ਲਓ ਜੀ, ਹੁਣ ਤੁਸੀਂ ਦੇਖ ਸਕਦੇ ਹੋ ਕਿਤੋਂ ਬੂਮ ਆਪਣਾ ਬੈਂਡ ਨਹੀਂ ਹੈਗਾ, ਸਲੈਡ ਜੋ ਦੂਸਰਾ ਬੈਂਡ ਸੀ, ਦੋਨੋਂ ਤਰ੍ਹਾਂ ਦੇ ਬੈਂਡ ਨਿਕਲ ਗਏ ਨੇ। ਅਤੇ ਹੁਣ ਤੁਹਾਨੂੰ ਦੱਸਦੇ ਹਾਂ ਪਿਕਚਰ ਦੇ ਵਿੱਚ। ਹਾਂਜੀ, ਹੁਣ ਤੁਸੀਂ ਆਹ ਦੇਖੋ ਆਪਣੀ ਇਮੇਜ ਆ ਜੋ ਪਹਿਲਾਂ ਆਪਾਂ ਨੇ ਬੂਮ ਰਿਪੇਅਰ ਕਰ ਰਹੇ ਸੀਗੇ, ਇਹਦੇ 'ਤੇ ਚਾਦਰ ਦਾ ਨਵਾਂ ਪੀਸ ਰੱਖਿਆ ਹੋਇਆ। ਤੁਹਾਨੂੰ ਇੱਕ ਫੋਟੋ ਬਲਰ ਕਰ ਰਹੀ ਆ, ਪੈਡ ਟੈਪ ਜਿਹੜੀ ਆਪਣੀ ਪੈਡ ਹੁੰਦੀ ਆ, ਆਹ ਬੂਮ ਦੇ ਵਿੱਚ ਵੀ ਪਈ ਆ ਇੱਕ ਪੈਡ। ਇਸ ਤਰ੍ਹਾਂ ਦੀ ਪੈਡ ਤੁਸੀਂ ਦੇਖਦੇ ਹੋ ਜਿਹਦਾ ਬੂਮ ਚੱਲਦਾ ਆਪਣਾ। ਅਤੇ ਇਹ ਤੁਸੀਂ ਐਂ ਦੇਖੋ ਵੀ ਇਹ ਜੋ ਪੂਰਾ ਇਹਦਾ ਫੇਸ ਆ ਥੱਲੇ ਵਾਲਾ, ਉਹਦੇ ਤਾਂ ਪੂਰੀ ਨਹੀਂ ਲੱਗ ਰਹੀ, ਸਾਈਡਾਂ ਖਾਲੀ ਰਹਿ ਰਹੀਆਂ ਨੇ। ਤਾਂ ਜੋ ਆਪਣਾ ਬੂਮ ਬੰਦ ਹੋਇਆ ਸੀ ਇਸੇ ਵਜ੍ਹਾ ਕਰਕੇ ਹੋਇਆ ਸੀਗਾ, ਅਤੇ ਕਿ ਉਹ ਵਿਚਾਲੇ ਛੋਟਾ ਪੀਸ ਪੈਡ ਦਾ ਰੱਖਿਆ ਹੋਇਆ ਸੀਗਾ, ਸਾਈਡਾਂ ਖਾਲੀ ਸੀਗੀਆਂ, ਸਾਈਡਾਂ 'ਤੇ ਵਜਨ ਆ ਰਿਹਾ ਸੀਗਾ ਜਿਹੜੀਆਂ ਬੂਮ ਦੀਆਂ ਖੜ੍ਹਵੀਆਂ ਪਲੇਟਾਂ ਨੇ। ਇਹ ਅਕਸਰ ਇਹ ਗਲਤੀ ਨਾਲ ਆਪਣਾ ਬੂਮ ਆ ਜੋ ਬੈਂਡ ਹੋ ਜਾਂਦਾ ਜਲਦੀ, ਵਿੱਚ ਵਾਲੀ ਚਾਦਰ ਬੈਠ ਜਾਂਦੀ ਆ। ਅਤੇ ਹੁਣ ਤੁਸੀਂ ਅਗਲੀ ਉਸ 'ਚ ਦੇਖੋ, ਅਗਲੀ ਇਮੇਜ 'ਚ ਆਹ ਹੁਣ ਤੁਸੀਂ ਆਹ ਦੇਖੋ ਅਗਲੀ ਇਮੇਜ, ਇਸ ਤਰ੍ਹਾਂ ਆਪਣੀ ਪੈਡ ਪੂਰੀ ਕਵਰ ਹੋਣੀ ਚਾਹੀਦੀ ਆ, ਬੂਮ ਪੂਰਾ ਕਵਰ ਹੋਣਾ ਚਾਹੀਦਾ, ਜੋ ਕਿ ਸਾਈਡਾਂ ਤੱਕ ਪੂਰਾ ਕਵਰ ਕਰੇ ਆਪਣਾ ਬੂਮ, ਆਪਣਾ ਸਾਈਡਾਂ ਤੱਕ ਪੂਰਾ ਚੱਲੇ ਅਤੇ ਪੈਡ ਪੂਰੀ ਲੰਬਾਈ ਪੂਰੀ ਬੂਮ ਦੇ ਜਿੰਨੀ ਹੋਣੀ ਚਾਹੀਦੀ ਆ, ਤਾਂ ਕਰਕੇ ਆਪਣਾ ਬੂਮ ਆ ਜੋ ਬਚਿਆ ਰਹਿੰਦਾ ਗਾ। ਇਹੀ ਗੱਲਾਂ ਦਾ ਧਿਆਨ ਰੱਖਣ ਵਾਲਾ ਖਾਸ ਹੁੰਦਾ ਗਾ ਕਿ ਆਪਣਾ ਜੋ ਪੈਡ ਆ ਕਿਸ ਤਰ੍ਹਾਂ ਆਪ ਵਰਕ ਕਰਨੇ ਚਾਹੀਦੇ ਨੇ। ਅਤੇ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ, ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ। Thanks for watching.